ਇੱਕ ਨਾ ਮੰਨਾ ਜਿਹੜੀ ਗੱਲ ਮੈਂ ਪਹਿਲਾਂ ਵੀ ਬਹੁਤ ਵਾਰੀ ਬੋਲੀ ਆ ਵੀ ਅਸੀਂ ਨਾ ਦੋ ਫਸਲਾਂ 'ਚ ਹੀ ਪੈ ਗਏ, ਕਣਕ ਝੋਨਾ, ਕਣਕ ਝੋਨਾ, ਹਨਾ।
ਹਾਂਜੀ ਬਾਈ। ਕਣਕ ਝੋਨਾ, ਹਾਂ।
ਜਿੰਨੇ ਵੀ ਸਾਡੇ ਖੇਤੀ ਦੇ ਨਾਲ ਨਾਲ ਸਹਾਇਕ ਸਾਡੇ ਕਿੱਤੇ ਛੱਡ ਗਏ।
ਬਿਲਕੁਲ।
ਹੁਣ ਇਸ ਵੇਲੇ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਯਾਰ ਭਈਏ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਤਾਂ ਸੜਕਾਂ ਦੇ ਪੈਸੇ ਪਏ ਆ।
ਹੂੰ, ਸਹੀ ਗੱਲ ਹੈ, ਤੁਸੀਂ ਪਹਿਲਾਂ ਹੀ ਬੋਲ।
ਸੜਕਾਂ ਦੇ ਪੈਸੇ ਕਿਵੇਂ ਪਏ ਆ? ਸੜਕ ਦੇ ਨਾਲ ਉਹ ਲਿਆ ਕੇ ਰੇਹੜੀ ਜੀ ਲਾਉਂਦੇ ਆ ਉੱਤੇ ਸੜਕ ਦੇ, ਗੰਨਿਆਂ ਦਾ ਰਿਓ ਪਿਆਉਂਦੇ ਆ ਤੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ, ਸੱਤ ਸੱਤ ਦਸ ਦਸ ਹਜ਼ਾਰ ਰੁਪਈਏ ਤੱਕ ਦਾ ਉਹ ਇੱਕ ਦਿਨ ਦਾ ਉਹ ਕਰਦੇ ਆ।
ਹੂੰ। ਦਿਹਾੜੀ ਪਾਉਂਦੇ, ਹਾਂ।
ਤਾਂ ਯੂਪੀ ਦੇ ਵਿੱਚੋਂ ਮੈਨੂੰ ਯੂਪੀ ਦਾ ਬੰਦਾ ਜਿਹੜੇ ਨੇ ਦੱਸਿਆ, ਉਹ ਕਹਿੰਦਾ ਸਾਡੇ ਇੱਥੋਂ ਤੁਹਾਡੇ ਲੁਧਿਆਣਾ, ਪਟਿਆਲਾ, ਜਲੰਧਰ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਗੱਡੀਆਂ ਗੰਨੇ ਦੀਆਂ ਜਾਂਦੀਆਂ ਰਿਓ ਦੀ ਖਾਤਰ।
ਹੂੰ। ਅੱਛਾ।
ਕੀ ਉਹ ਪੰਜਾਬ ਦੇ ਲੋਕ ਆਪਣੇ ਖੇਤਾਂ 'ਚ ਗੰਨਾ ਨਹੀਂ ਬੀਜ ਸਕਦੇ? ਅਸੀਂ ਇੰਨਾ ਦਿਨਾਂ ਦੇ ਵਿੱਚ ਰਿਓ ਵਾਲੇ ਜਿਹੜੇ ਬੰਦੇ ਆ, ਜਿਹੜੇ ਰਿਓ ਦੀਆਂ ਰੇਹੜੀਆਂ ਲਾਉਂਦੇ ਆ, ਬਾਰਾਂ ਸੌ ਰੁਪਈਏ ਨੂੰ, ਹਜ਼ਾਰ ਰੁਪਈਏ ਨੂੰ, ਤੇਰਾਂ ਸੌ ਰੁਪਈਏ ਨੂੰ ਖੇਤ ਦੇ ਵਿੱਚੋਂ ਗੰਨਾ ਪੱਟ ਕੇ ਲਿਜਾਂਦੇ ਆ ਕੁਆਂਟਲ ਦੇ ਹਿਸਾਬ ਨਾਲ।
ਹੂੰ, ਬਿਲਕੁਲ, ਇਹਨਾਂ ਦਿਨਾਂ ਚ ਮਿਲਦਾ ਨਹੀਂ।
ਮਤਲਬ ਕਿਤੇ ਅੱਗੇ ਜਾਊ ਗੰਨਾ ਸਾਰੀਆਂ ਫਸਲਾਂ ਨਾਲੋਂ।
ਹੂੰ। ਹੂੰ।
ਨਾਲੇ ਸਾਲ ਦੀ ਖੇਤੀ ਆ, ਕੋਈ ਇਹਦੇ ਬਾਹਲੀ ਮਿਹਨਤ ਦੀ ਲੋੜ ਨਹੀਂ ਪੈਂਦੀ, ਇੱਕ ਵਾਰੀ ਸ਼ੁਰੂ 'ਚ ਮਿਹਨਤ ਕਰਨੀ ਪੈਂਦੀ ਆ, ਹੈਨਾ।
ਹੂੰ। ਹੂੰ।
ਪਰ ਸਾਡੇ ਲੋਕ ਇਹ ਚੀਜ਼ੋਂ ਨਿਕਲਣਾ ਹੀ ਨਹੀਂ ਚਾਹੁੰਦੇ। ਆਹ ਮਸ਼ੀਨ ਜੀ ਆ, ਪੈਂਤੀ ਚਾਲੀ ਹਜ਼ਾਰ ਦੀ ਮਸ਼ੀਨ ਜੀ ਆ, ਲਿਆ ਕੇ ਰੱਖ ਲਓ, ਹਨਾ।
ਹੂੰ।
ਡੀ ਫਰਿੱਜ ਲਿਆ ਕੇ ਰੱਖ ਲਓ, ਬਿਨਾਂ ਬਰਫ ਵਾਲਾ ਜੇ ਰਿਓ ਪਿਆਉਣਾ, ਹਨਾ।
ਹੂੰ। ਨਾਲੇ ਬਾਈ ਜਿਹੜੇ ਉਹ ਪਿਆਉਂਦੇ ਆ, ਉਹ ਬਰਫ ਉਹ ਬਰਫ ਵਿੱਚ ਪਾਉਣ ਵਾਲੀ ਨਹੀਂ ਹੁੰਦੀ, ਪਤਾ ਨਹੀਂ ਕਿਵੇਂ ਬਣੀ ਹੁੰਦੀ ਆ।
ਤੇ ਆਹ ਲੈ ਕੇ ਆਉਂਦੇ ਆ ਜਿੱਥੇ ਬਣਦੀਆਂ ਬਰਫਾਂ ਜੀਆਂ।
ਹਾਂ, ਚੂਹੇ ਚਾਹੇ। ਹਾਂ, ਅੱਧੀ ਬਰਫ ਪ- ਪਿਆਈ ਜਾਂਦੇ ਪਾਪਾ।
ਹਾਂ, ਜਾਣੇ ਮੈਂ ਮੈਂ ਇਹ ਪੰਜਾਬ ਦੀ ਨੌਜਵਾਨੀ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਲੋਕਾਂ ਦੇ ਕੰਮ ਨਹੀਂ ਪੰਜਾਬ 'ਚ, ਜਾਂ ਅਸੀਂ ਖੇਤੀ 'ਚ ਕੁਛ ਬਚਦਾ ਨਹੀਂ,
ਹੂੰ, ਕਰਨ ਵਾਲੇ ਚਾਹੀਦੇ। ਹੂੰ।
ਆ ਆ ਕੋਈ ਬਾਹਲੀ ਵਗਣ ਵਾਲੀ ਸੜਕ ਨਹੀਂ, ਘੱਟ ਹੀ ਇੰਨੀ ਕਿੰਨੀ ਕੁ ਵਗਦੀ ਆ।
ਹੂੰ। ਹਾਂ, ਇਹ ਕਿਹੜਾ ਕੋਈ ਹਾਈਵੇ ਆ।
ਵੱਡੀਆਂ ਸੜਕਾਂ ਤੇ ਇੰਨੀ ਆਵਾਜਾਈ ਆ ਯਾਰ, ਮੈਂ ਕਹਿੰਦਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਰਿਓ ਜੂਸ ਜਿਹੜਾ ਰੋਜ਼।
ਹਾਂ, ਆਰਾਮ ਨਾਲ ਬਾਈ ਦਸ ਹਜ਼ਾਰ ਰੁਪਏ ਖਰਚਾ ਕੱਢ ਕੇ ਦਿਹਾੜੀ ਪਾ ਸਕਦਾ।
ਹਾਂ, ਪਰ ਇਹ ਇੱਧਰ ਨੂੰ ਲੋਕ ਕਰਦੇ ਨੇ ਅਸੀਂ ਰੇਹੜੀ ਅਸੀਂ ਰੇਹੜੀ ਕਿਉਂ ਲੱਗ ਗਏ, ਜਾਂ ਅਸਲ ਵਿੱਚ ਉਹ ਗੱਲ ਆ ਯਾਰ ਵੀ ਜਿਹੜਾ ਜ਼ਿਮੀਂਦਾਰ ਆ ਉਹ ਤਾਂ ਇਹ ਦੇਖਦਾ ਵੀ ਬਸ ਵਾਹੁਣ ਵੇਲੇ ਟਰੈਕਟਰ ਚਲਾਉਣਾ, ਵੱਢਣ ਵੇਲੇ ਫਸਲ ਉਹਨੇ ਬਸ ਦੋ ਦਿਨ ਉਦੋਂ ਫਸਲ ਵੱਢ ਕੇ ਮੰਡੀ 'ਚ ਆਏ ਆਉਣੇ ਆ, ਆਟੋਮੈਟਿਕ ਲੱਗਿਆ ਵਾ, ਨਾ ਨੱਕਾ ਵੱਢਣਾ ਨਾ ਬੰਦ ਕਰਨਾ, ਛੱਡ ਕੇ ਘਰੇ, ਹੈ ਨਾ।
ਸ਼ਰਮ ਮੰਨਦੇ, ਸ਼ਰਮ ਮੰਨਦੇ, ਹਾਂ। ਹੂੰ। ਪਾਈਪਾਂ ਦੱਬ ਦੇਣੀਆਂ। ਹੂੰ। ਹੂੰ।
ਇਹ ਚੀਜ਼ ਨਾਲ ਦੇ ਜੇ ਤੁਸੀਂ ਵਾਕਈ ਅਸੀਂ ਆਪਣੀ ਆਰਥਿਕ ਤੌਰ 'ਤੇ ਕਮ ਮਜ਼ਬੂਤ ਹੋਣਾ ਚਾਹੁੰਦੇ ਆ ਤਾਂ ਸਾਨੂੰ ਇਹ ਕੰਮ ਬਹੁਤ ਲੋੜ। ਮੈਂ ਤੁਸੀਂ ਕਰਕੇ ਦੇਖੋ ਯਾਰ, ਮੈਂ ਬਹੁਤ ਬੰਦਿਆਂ ਨੂੰ ਰਾਏ ਦਿੱਤੀ ਆ, ਮੈਂ ਤੁਸੀਂ ਆਪੋ ਆਪਣਾ ਘੱਟੋ ਘੱਟ ਕਿੱਲਾ ਕਿੱਲਾ ਅੱਧਾ ਅੱਧਾ ਕਿੱਲਾ ਗੰਨਾ ਲਾ ਕੇ ਦੇਖੋ, ਤੁਹਾਡੇ ਘਰਾਂ 'ਚੋਂ ਖੇਤਾਂ 'ਚੋਂ ਵੱਢ ਕੇ ਲੈ ਜਾਣਗੇ।
ਹੂੰ। ਹੂੰ।
ਨੌਜਵਾਨਾਂ ਨੂੰ ਮੈਂ ਕਿਹਾ ਵੀ ਤੁਸੀਂ ਕੋਈ ਰੇਹੜੀ ਰੂੜੀ ਲਾ ਕੇ ਆ ਮਸ਼ੀਨ ਜੀ ਲਾ ਕੇ ਜੂਸ ਵਾਲੀ ਧਰ ਕੇ ਦੇਖੋ,
ਹੂੰ।
ਬਈ ਇਹ ਤੋਂ ਇਲਾਵਾ ਹੋਰ ਵੀ ਬਹੁਤ ਕੰਮ ਆ। ਹੁਣ ਜ- ਜਿਹੜਾ ਘਰ ਦਾ ਦੇਸੀ ਘਿਓ ਆ, ਸ਼ਹਿਰ ਵਾਲੇ ਦੋ ਦੋ ਹਜ਼ਾਰ ਰੁਪਏ ਨੂੰ ਵੀ ਲੈਣ ਨੂੰ ਤਿਆਰ ਹੈ ਘਰ ਦਾ ਘਿਓ।
ਯਾਰ ਲੋਕ ਤਾਂ ਕਹਿੰਦੇ ਵੀ ਸਾਨੂੰ ਪੈਸੇ ਦਾ ਮਸਲਾ ਨਹੀਂ। ਇੱਥੇ ਹੁਣ ਮਾਨ ਮੇਰੇ ਕੋਲ ਗੁੜ ਲੈਣ ਆਉਂਦੇ ਆ ਬੰਦੇ, ਕੋਈ ਕਾਲਿਆਂ ਵਾਲੀ ਤੋਂ ਆ ਗਿਆ, ਕੋਈ ਡੱਬ ਵਾਲੀ ਤੋਂ, ਕੋਈ ਸਰਸੇ ਤੋਂ, ਕੋਈ ਇੱਧਰ ਹੁਸ਼ਿਆਰਪੁਰ ਵਾਲੇ ਪਾਸੋਂ ਕਪੂਰਥਲੋਂ ਆ ਗਿਆ, ਕੋਈ ਮੋਹਾਲੀ ਤੋਂ ਵੀ ਬੰਦੇ ਆਉਂਦੇ ਆ।
ਹੂੰ ਹਾਂ, ਸਾਨੂੰ ਪਿਓਰ ਚੀਜ਼ ਮਿਲੇ। ਹੂੰ
ਮੈਂ ਉਹਨੂੰ ਕਹਿੰਦਾ ਵੀ ਇਹ ਤੁਹਾਡੇ ਨੇੜੇ ਤੇੜੇ ਵੀ ਘਲਾੜੇ ਆ, ਉੱਥੋਂ ਨਹੀਂ ਲੈਂਦੇ।
ਹੂੰ ਹੂੰ
ਉਹ ਕਹਿੰਦੇ ਬਾਈ ਸਾਨੂੰ ਨਾ ਦੂਰ ਦਾ ਮਸਲਾ, ਨਾ ਸਾਨੂੰ ਰੇਟ ਦਾ ਮਸਲਾ, ਨਾ ਸਾਨੂੰ ਤੇਲ ਫੂਕਣ ਦਾ ਮਸਲਾ, ਅਸੀਂ ਕਹਿੰਦੇ ਪਿਓਰ ਚੀਜ਼ ਸਹੀ ਮਿਲ ਜੇ।
ਹੂੰ ਸਾਨੂੰ ਪਿਓਰ
ਅੱਜ ਕੱਲ੍ਹ ਸ਼ੁੱਧ ਮਿਲਦੇ ਹੀ ਨਹੀਂ ਕਿਤੋਂ, ਹਰ ਥਾਂ ਮਿਲਾਵਟਾਂ ਹੋਈ ਜਾਂਦੀਆਂ।
ਵਿਸ਼ਵਾਸ ਵਾਲੇ ਬੰਦੇ ਤੋਂ ਮਿਲ ਜਾ। ਹਾਂ, ਮਿਲਦਾ ਨਹੀਂ ਬਾਈ।
ਦੁੱਧ ਦੇਖ ਲਓ, ਪਨੀਰ ਦੇਖ ਲਓ, ਕੁੱਲ ਚੀਜ਼ 'ਚ ਮਿਲਾਵਟਾਂ ਨੇ।
ਬ-
ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਕੈਨੇਡਾ ਅਮਰੀਕਾ ਭੱਜੇ ਜਾਂਦੇ ਆ, ਸਾਡਾ ਇੱਥੇ ਹੀ ਸਾਡੇ ਕੋਲ ਬਹੁਤ ਕੁਛ ਹੈ।
ਹੂੰ ਬਹੁਤ ਕੰਮ ਆ। ਹਾਂ,
ਜੇ ਅਸੀਂ ਤਰੀਕੇ ਨਾਲ, ਸਲੀਕੇ ਨਾਲ ਤੇ ਅਸੀਂ ਵਧੀਆ ਮਿਹਨਤ ਕਰਕੇ ਅਸੀਂ ਬਹੁਤ ਵਧੀਆ ਕਮਾਈ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਬਾਈ। ਬਠਿੰਡੇ ਇੱਕ ਸਬਜ਼ੀ ਵੇਚਣ ਆਉਂਦਾ, ਉਹ ਜਦੋਂ ਆ ਜਾਂਦਾ ਲੋਕ ਆਪੇ ਉਹਦੀ ਸਬਜ਼ੀ ਚੱਕ ਲੈਂਦੇ ਤੇ ਉਹ ਮਗਰੋਂ ਤੋਲਦਾ ਤੇ ਮਰਜ਼ੀ ਦਾ ਰੇਟ ਲਾਉਂਦਾ। ਉੱਥੇ ਆਉਂਦਾ ਆਪਣਾ ਅਹ, ਗਾਦੀਪੁਤੀ ਪਾਰਕ ਕੋਲ।
ਮੈਂ ਉਹੀ ਕਹਿਣਾ ਵੀ ਅੱਜ ਕੱਲ੍ਹ ਲੋਕ ਤਾਂ ਯਾਰ ਕਹਿੰਦੇ ਆ ਵੀ ਸਾਨੂੰ ਖਾਣ ਪੀਣ ਵਾਲਾ ਸ਼ੁੱਧ ਮਿਲ ਜੇ ਕਿਤੋਂ, ਹਨਾ, ਮਸਲਾ ਤਾਂ ਵੀ ਪੈਸੇ ਦਾ ਹੈ ਨਹੀਂ, ਪਰ ਸ਼ੁੱਧ ਵੀ ਲੋਕ ਕੀ ਕਰਦੇ ਆ, ਇੱਕ ਵਾਰੀ ਕੋਈ ਸਿਸਟਮ ਤੋੜ ਲਿਆ,
ਹੂੰ ਹੂੰ ਹਾਂ, ਕੋਈ ਮਤਲਬ ਨਹੀਂ ਪੈਸਿਆਂ ਦਾ। ਹਾਂ ਹਾਂ ਹੂੰ
ਲੋਕ ਦਿਖਾਵਾ ਕਰ ਲਿਆ, ਮਗਰੋਂ ਫਿਰ ਉਹੀ ਕੰਮ ਵਪਾਰ ਵਪਾਰ ਸ਼ੁਰੂ ਕਰ ਲੈਂਦੇ ਆ ਆਪਦਾ, ਹਨਾ, ਵੀ ਉਹਦੇ ਵਿੱਚ ਫਿਰ ਮਿਲਾਵਟਾਂ ਮਲੂਵਟਾਂ ਕਰਕੇ ਹੋਰ ਦਬੜੂ ਘੁਛੜੂ ਕਰਕੇ ਦੱਬੇ ਤੁਰੇ ਜਾਂਦੇ।
ਹੂੰ ਹੂੰ ਛੇਤੀ ਅਮੀਰ ਹੋਣ ਵਾਲੀਆਂ ਗੱਲਾਂ ਫਿਰ ਉਹ, ਹਾਂ, ਉਹ ਤੇ ਖੜਦੇ ਨਹੀਂ ਉਸ ਗੱਲ ਤੇ।
ਹਾਂ, ਮੈਂ ਯਾਰ ਇੱਕ ਗੱਲ ਕਹਿਣਾ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਵੈਸੇ ਤਾਂ ਕਿਸੇ ਵੀ ਚੀਜ਼ 'ਚ ਬੇਈਮਾਨੀ ਮਾੜੀ ਆ, ਪਰ ਫਿਰ ਵੀ ਮੰਨ ਲਓ ਤੁਸੀਂ ਯਾਰ, ਮੰਨ ਲਾ ਤੂੰ ਮੈਨੂੰ ਲੋਹਾ ਵੇਚਤਾ, ਗੱਡੀ ਵੇਚਤੀ, ਕੋਈ ਟਰੈਕਟਰ ਵੇਚਤਾ, ਕੋਈ ਮੋਟਰਸਾਈਕਲ ਵੇਚਤਾ, ਉਹ ਜੇ ਤੂੰ ਮਾੜਾ ਮੋਟਾ ਕੋਈ ਗੱਪ ਸ਼ੜੱਪ ਮਾਰ ਦੇਗਾ ਵੀ ਇਹ ਪੰਜਾਹ ਹਜ਼ਾਰ ਚੱਲਿਆ ਤਾਂ ਮੈਨੂੰ ਵੀਹ ਹਜ਼ਾਰ ਕਹਿ ਦੇਗਾ, ਲੱਖ ਚੱਲਿਆ ਮੈਨੂੰ ਅੱਸੀ ਹਜ਼ਾਰ ਕਹਿ ਦੇਗਾ, ਉਹਦਾ ਵੱਧ ਤੋਂ ਵੱਧ ਇਹ ਆ ਵੀ ਉਹ ਨੁਕਸ ਪੈ ਜੂ, ਖੜ ਜੂ, ਮੈਂ ਠੀਕ ਕਰਾ ਲੂੰ।
ਹੂੰ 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 ਕੋਈ ਪੰਜ ਦਸ ਹਜ਼ਾਰ ਦਾ ਨੁਕਸਾਨ ਹੋ ਜਾ। ਹਾਂ
ਜਿਹੜੀ ਚੀਜ਼ ਤੁਸੀਂ, ਜਿਹੜੀ ਇੱਕ ਇਨਸਾਨ ਨੇ ਖਾਣੀ ਆ,
ਹਾਂ, ਬਿਲਕੁਲ।
ਉਹਦੀ ਸਿਹਤ ਤੇ ਉਹਨੇ ਅਸਰ ਕਰਨਾ ਹੈ, ਉਹ ਕਿੱਡਾ ਵੱਡਾ ਤੁਸੀਂ ਖਿਲਵਾੜ ਕਰ ਰਹੇ ਹੋ ਤੇ ਕਿੱਡਾ ਵੱਡਾ ਧਰੋਕ ਮਾਰ ਰਹੇ ਹੋ।
ਹੂੰ
ਇਹ ਗੱਲ ਦੇ ਅਗਲੇ ਨੂੰ ਪਹਿਲਾਂ ਕਹੋ ਵੀ ਬਾਈ ਦਸ ਰੁਪਏ ਪੰਜ ਰੁਪਏ ਵੱਧ ਲਊਂਗਾ, ਮੇਰੇ ਕੋਲ ਤਾਂ ਆਹ ਕੁਛ ਹੈ, ਲੈਣਾ ਲੈ ਜਾ, ਤੇਰੀ ਤੇਰੀ ਮਰਜ਼ੀ ਹੈ, ਮੇਰੇ ਕੋਲ ਮਿਲਾਵਟ ਵਾਲਾ ਨਹੀਂ ਮਿਲਣਾ।
ਹੂੰ ਹੂੰ ਪਰ ਹਾਂ, ਮੇਰੀ ਚੀਜ਼ ਸ਼ੁੱਧ ਆ, ਪਿਓਰ ਆ।
ਹੁਣ ਇੱਥੇ ਗੱਲ ਮੈਂ ਨਾ ਹੋਰ ਦੱਸਦਾ ਮੈਂ ਤੈਨੂੰ, ਇੱਥੇ ਬੰਦੇ ਆਉਂਦੇ ਆ ਬਾਈ ਚਾਹ ਦਾ ਰੰਗ ਨਹੀਂ ਲਾਲ ਬਣਦਾ,
ਹੂੰ
ਮੈਂ ਕਿਹਾ ਲਿਆ ਕੇ ਮੈਂ ਕੈਮੀਕਲ ਪਾ ਦੇਣਾ, ਲਾਲ ਬਣਾ ਦਿੰਦਾ,
ਆ ਯੂਪੀ ਵਾਲਿਆਂ ਨੇ ਉਹ ਗਜਾਏ ਹੋਏ ਰੰਗ ਪਾ ਕੇ ਗੁੜ ਵੇਚ।
ਰੰਗ ਪਾ ਕੇ ਕੈਮੀਕਲ ਪਾ ਕੇ ਪਤਾ ਨਹੀਂ ਕੀ ਕੁਛ ਪਾਉਂਦੇ ਨੇ ਵਿੱਚ, ਹਨਾ, ਪਾ ਕੇ ਗੁੜ ਤਿਆਰ ਕਰ ਦਿੰਦੇ ਆ, ਖੰਡ ਦੀਆਂ ਚਾਸਨੀਆਂ ਚੂਸਨੀਆਂ ਪਾ ਕੇ।
ਹੂੰ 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 ਖੰਡ ਪਾਉਂਦੇ ਵਾਧੂ
ਉਹ ਇੱਥੇ ਉਹ ਲੋਕਾਂ ਦੇ ਲੱਗਿਆ ਹੋਇਆ, ਲੋਕ ਉਹਦੇ ਲੱਗੇ ਹੋਇਆ ਸਵਾਦ ਤੇ ਜੀਭ ਦਾ ਜਾਂ ਰੰਗ ਤੇ ਲੱਗੇ ਹੋਇਆ।
ਲੱਗੇ ਹੋਏ। ਹੂੰ ਹੂੰ ਹੂੰ
ਹੁਣ ਮੈਂ ਕਿਹਾ ਅਸੀਂ ਤਾਂ ਭਿੰਡੀ ਨਾਲ ਨਿਖਾਰਦੇ ਆ,
ਹੂੰ
ਤੇ ਸਾਡੇ ਦਾ ਜਿਹੜੀ ਮਤਲਬ ਕਿ ਗੁੜ ਦੀ ਚਾਹ, ਉਹ 'ਚ ਕਹਿੰਦੇ ਭਾਈ ਹਰੀ ਜੀ ਬਣ ਜਾਂਦੀ ਆ, ਇਹ ਲੀਲੀ ਜੀ ਬਣ ਜਾਂਦੀ ਆ, ਚਿੱਟੀ ਜੀ ਬਣ ਜਾਂਦੀ ਆ।
ਹੂੰ ਹੂੰ ਹੂੰ
ਮੈਂ ਇਹ ਪਿਓਰ ਚੀਜ਼ ਆ ਭਰਾਵੋ, ਇਹ ਕੁਦਰਤੀ ਆ, ਜਿਵੇਂ ਗੰਨਾ ਆਉਂਦਾ ਅਸੀਂ ਉਵੇਂ ਇਹਨੂੰ ਬਣਾਉਂਦੇ ਆ, ਹਨਾ।
ਹੂੰ
ਗੰਨਾ ਅਸੀਂ ਕੋਈ ਮਾੜਾ ਨਹੀਂ ਲੈਂਦੇ, ਗੰਨਾ ਵੀ ਇਸਦਾ ਛੇ ਸੌ ਰੁਪਏ ਵਾਲਾ ਵੀ ਲੈ ਬਣਾ ਕੇ ਛੇ ਸੌ ਰੁਪਏ ਵਾਲਾ ਵੀ ਅਸੀਂ ਲੋਕਾਂ ਨੂੰ ਵੇਚ ਸਕਦੇ ਹਾਂ। ਅੱਜ ਤਾਂ ਮੈਂ ਕਿਹਾ ਬਾਰਾਂ ਸੌ ਰੁਪਏ, ਸਾਢੇ ਬਾਰਾਂ ਸੌ ਰੁਪਏ ਤੱਕ ਕੁਆਂਟਲ ਗੰਨਾ ਲੈ ਕੇ ਫੇਰ ਗੁੜ ਬਣਾਇਆ।
ਹੂੰ ਹੂੰ ਪੂਰਾ ਟੌਪ ਦਾ ਗੰਨਾ ਵਧੀਆ।
ਤੇ ਸ਼ਰਤ ਰੱਖੀ ਹੈ ਵੀ ਜਿਹੜਾ ਸਾਡਾ ਬਈ ਗੁੜ 'ਚ ਨੁਕਸ ਆ, ਪੈਸੇ ਲੈ ਜਾਓ ਤੇ ਗੁੜ ਸਾਡਾ ਵਾਪਸ ਕਰ ਦਿਓ।
ਵਾਪਸ ਕਰ ਜੋ, ਇਦੋਂ ਉੱਤੇ ਤਾਂ ਕੋਈ ਗਾਰੰਟੀ ਨਹੀਂ।
ਹਾਂ, ਉਹ ਹੁਣ ਹੌਲੀ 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 ਲੋਕਾਂ ਨੂੰ ਇਹ ਸਮਝ ਆਊਗੀ ਵੀ ਜਿਹੜੀ ਕੁਦਰਤੀ ਚੀਜ਼ ਆ ਜਾਂ ਜਿਹੜੀ ਬਿਨਾਂ ਮਿਲਾਵਟ ਤੋਂ ਚੀਜ਼ ਆ, ਉਹਦੇ ਰੰਗ ਉਹਦੇ ਉਹਦੇ ਫਿਰ ਸਵਾਦ ਨਹੀਂ ਬਹੁਤੇ ਹੁੰਦੇ।
ਹਾਂ, ਉਹਦੇ ਹੂੰ
ਸਾਡੇ ਲੋਕ ਸਵਾਦਾਂ ਜ਼ਿਆਦਾ ਪਏ ਹੋਏ ਆ।
ਬਈ ਜੇ ਕੋਈ ਮੰਗਾਉਣਾ ਚਾਹੁੰਦਾ ਦੂਰੋਂ ਭੇਜ ਵੀ ਦਿੰਦੇ ਹੋ?
ਹਾਂ, ਦੂਰ ਤਾਂ ਹੁਣ ਅਸੀਂ ਕੋਈ ਕੋਰੀਅਰ ਕਾਰੀਅਰ ਤਾਂ ਕੋਈ ਹੁਣ ਇੱਥੋਂ ਹਾਂ ਕਰਾ ਕਰੂ ਦਈਦੇ।
ਜਿਵੇਂ ਅੱਜ ਕੱਲ੍ਹ ਕੋਰੀਅਰ ਕਰੇ ਹੋਰ ਸਿਸਟਮ ਚੱਲਦੇ। ਅੱਛਾ
ਹਾਂ, ਪਰ ਇਹ ਜੇ ਛੱਡ ਛੁੱਡ ਕੇ ਨਹੀਂ ਅਸੀਂ ਆਉਂਦੇ ਕਿਤੇ।
ਅੱਛਾ, ਉਹ ਵਾਲੇ ਚੱਕਰਾਂ 'ਚ ਨਹੀਂ ਪਏ।
ਆਹ ਉਹ ਇੰਨਾ ਨਹੀਂ ਸਾਡੇ ਕੋਲ ਸਮਾਂ, ਮੈਂ ਮੇਰੇ ਕੋਲ ਤਾਂ ਸਮਾਂ ਹੀ ਘੱਟ ਹੈ, ਇਹ ਦੂਜੇ ਮੁੰਡੇ ਹੁੰਦੇ ਆ, ਇੰਨਾ ਜਾਣ ਆਉਣ ਦਾ ਤਾਂ ਫਿਰ
ਹਾਂ, ਠੀਕ ਹੈ। ਅੱਛਾ, ਤੁਸੀਂ ਜ਼ਿਆਦਾ ਸਮਾਂ ਇੱਥੇ ਹੀ ਹੁੰਦੇ? ਕਈ ਵਾਰੀ ਬੰਦੇ ਨੂੰ ਮਿਲ ਚੱਲ ਨਾਲੇ ਬਾਈ ਨੂੰ ਮਿਲ ਆਵਾਂਗੇ ਯਾਰ, ਨਾਲੇ ਗੁੜ ਕੱਢ ਲੈ ਆਵਾਂਗੇ।
ਨਹੀਂ। ਮੈਂ ਤਾਂ ਫਿਰ ਮੇਰਾ ਤਾਂ ਮਨ ਕਦੇ ਕਿਤੇ ਵਗ ਗਿਆ, ਕਦੇ ਕਿਤੇ ਵਗ ਗਿਆ। ਜਿੱਦੇ ਮੈਂ ਪਿੰਡ ਆ ਜਾਂ ਤਾਂ ਮੈਂ ਇੱਥੇ ਹੁੰਦਾ, ਜਾਂ ਫਿਰ ਹੁਣ ਗਰਮੀ ਆ ਤੇ ਬੂਟਿਆਂ ਨੂੰ ਪਾਣੀ ਪੂਣੀ ਪਾਈਦਾ।
ਹੂੰ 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 ਠੀਕ ਹੈ। ਤੇ ਠੀਕ ਹੈ ਜੀ। ਤੇ ਜੇ ਤੁਹਾਨੂੰ ਗੁੜ ਚਾਹੀਦਾ, ਸ਼ੱਕਰ ਚਾਹੀਦੀ ਆ, ਆਮ ਸਾਰੇ ਘਲਾੜਿਆਂ ਤੋਂ ਇਹ ਗੁੜ ਤੇ ਸ਼ੱਕਰ ਖਤਮ ਹੋ ਗਏ, ਇਹਨਾਂ ਕੋਲ ਹਲੇ ਵੀ ਪਿਆ। ਪਿਓਰਟੀ ਦੀ ਤੁਹਾਨੂੰ ਜਿਵੇਂ ਬਾਈ ਨੇ ਦੱਸਿਆ ਨਾ ਗਰੰਟੀ, ਭਾਈ ਤੁਹਾਨੂੰ ਨਹੀਂ ਚੰਗਾ ਲੱਗਦਾ, ਕੋਈ ਚਾਹ ਨਹੀਂ ਵਧੀਆ ਬਣਦੀ, ਗੁੜ ਤੁਹਾਨੂੰ ਠੀਕ ਨਹੀਂ ਲੱਗਦਾ, ਤੁਰਨ ਲੱਗਦਾ, ਤਾਂ ਸਾਡਾ ਵਾਪਸ ਕਰ ਜਾਓ, ਪੈਸੇ ਲੈ ਜਾਓ। ਇਹਦੇ ਉੱਤੇ ਗਰੰਟੀ ਤੁਹਾਨੂੰ ਕਿਤੇ ਨਹੀਂ ਦੇਣੀ, ਕਿਸੇ ਨੇ ਦੇਣੀ, ਸਿਰਫ ਇੱਕ ਜ਼ਿਮੀਂਦਾਰ ਦੇ ਸਕਦਾ। ਤੇ ਇਹ ਆਹ ਨੰਬਰ ਚੱਲੀ ਜਾਂਦਾ, ਤੁਸੀਂ ਇਹ 'ਤੇ ਸੰਪਰਕ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ ਗੁੜ ਲੈਣਾ, ਸ਼ੱਕਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।